ਹਾਂਜੀ, ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ ਤੇ ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਹੋਣ ਬਈ। ਆ ਗਏ ਸੀ ਆਪਾਂ ਇੱਧਰਲੇ ਘਰੇ ਤੇ ਅੱਜ ਸੰਡੇ ਆ, ਅੱਜ ਆਪਾਂ ਘਰੇ ਆ ਬਈ। ਤੇ ਅੱਜ ਆਪਾਂ Kabootar ਕੱਢਾਂਗੇ ਬਾਹਰੇ ਆਪਣੇ, ਚਾਰ ਦੋ ਬੱਚੇ ਛੋਟੇ ਤੇ ਇੱਕ ਡੱਬਾ ਕੱਢਾਂਗੇ ਤੇ ਇੱਕ ਉਹਦੇ ਨਾਲ ਵੱਡਾ ਚਿੱਟੀਆਂ ਦਾ ਜਿਹੜਾ ਆਪਾਂ ਫੜਿਆ ਸੀ ਵੀ ਜਿਹੜਾ ਆਪਣੇ ਬੈਠ ਗਿਆ ਸੀ, ਮਤਲਬ ਜਾਂ ਫੜਿਆ, ਚਲੋ ਕੁਛ ਵੀ ਲਾ ਲਓ ਵੀ ਉਹ ਨੋਰਮਲ ਗੱਲ ਆ ਵੀ ਉਹ ਫੜਾ ਉਹ ਕਰਾਂਗੇ। ਇੱਕ ਤਾਂ ਵੱਡਾ ਬੱਚਾ ਕੱਸ ਵਾਲਾ ਇਹ ਯਾਰ ਪੱਲਾ ਜਿਹਾ ਖੜਾਉਂਦਾ ਜਿਆਦੀ ਥੋੜਾ ਥੋੜਾ ਜਿਹਾ ਹਨਾ। ਇੱਕ ਤਾਂ ਇਹਨੂੰ ਛੱਡ ਦਈਏ, ਇਹਦੇ ਕੱਸ 'ਚ ਆਪਾਂ ਰੰਗ ਲਾਤੀ ਬਈ, ਉਹ ਤਾਂ ਚਿੱਟਾ ਸੀ, ਇਹਦੇ ਕੱਸ 'ਚ ਗੁਲਾਬੀ ਰੰਗ ਲਾਤਾ ਸੀ ਆਪਾਂ। ਉੱਡੇ ਗਿਆ, ਚਲ ਕੋਈ ਨਾ, ਮੈਂ ਚੱਲ ਬਹਿ ਜੂਗਾ, ਉਹ ਤਾਂ ਉੱਡ ਹੀ ਗਿਆ। ਇੱਕ ਆ ਗੁਲਾਬੀ ਪੂੰਛ ਵਾਲਾ ਆਪਣਾ, ਇਹ ਤਾਂ ਉਹਦਾ ਭਾਈ ਆ, ਇਹ ਦੂਜੀ ਝੋਲੀ ਦਾ ਬੱਚਾ। ਅੰਦਰ ਤਾਂ ਯਾਰ ਠੀਕ ਆ, ਨਿੱਘਾ, ਕੋਈ ਠੰਡ ਨਹੀਂ ਹੈਗੀ। ਚੱਕੋ ਭਾਈ, ਇਹਦਾ ਬੈਠ ਗਿਆ ਹੁਣ। ਤੇ ਇੱਧਰੋਂ ਉਡਾ ਦਈਏ ਬੱਚੇ ਜੀ। ਇੱਕ ਤਾਂ ਇਹ ਇੱਕ ਤਾਂ ਆਹ ਕੱਢ ਦਈਏ, ਇੱਕ ਡੱਬਾ ਕੱਢ ਦਈਏ ਬਈ। ਬਹਿ ਜਾ ਬਹਿ ਜਾ ਬਹਿ ਜਾ। ਚੱਕੋ ਜੀ, Kabootar ਆਪਾਂ ਉੱਤੇ ਕੱਢ ਤੇ ਹੁਣ ਆਪਾਂ ਇਹਨਾਂ ਨੂੰ ਬਹਿੰਦੇ ਨੇ ਤਾਂ ਕੋਈ ਚੱਕਰ ਨਹੀਂ। ਹੁਣ ਆਪਾਂ ਆਪਣਾ ਚੀਨਾ ਵੀ ਕੱਢਾਂਗੇ ਵੱਡਾ। ਆ ਫਿਰਦਾ ਬੱਚਾ ਜਿਹਾ, ਚੱਕੋ ਡੱਬਾ ਜਿਹਾ ਵੀ ਉੱਡ ਗਿਆ। ਹੁਣ ਆਪਾਂ ਚੀਨਾ ਵੱਡਾ ਛਾਤਰੀ ਤੇ ਬਿਠਾ ਦਿੱਤਾ ਹਾਲੇ ਤੇ ਬਸ।
ਦਸ ਮਿੰਟ ਉੱਡਣਾ, ਵੀਹ ਮਿੰਟ ਉੱਡਣਾ ਨਾ, ਉਹ ਕੋਈ ਇਸ਼ੂ ਨਹੀਂ ਆਪਾਂ ਨੂੰ, ਉੱਡਣਾ ਡਰਨਾ ਨਹੀਂ ਐਡਾ ਕੋਈ ਚੱਕਰ ਹੈਗਾ ਇਹਨਾਂ ਦਾ ਹੈ ਨਾ ਵੀ ਇੰਨਾ ਟਾਈਮ ਬਸ ਐਂ ਤੀ ਹੁਣ ਬੈਠ ਗਿੱਝ ਜਿਹੇ ਜਾਣਗੇ ਯਾਰ ਇਹ ਥੋੜ੍ਹਾ ਜਿਹਾ ਨਾ। ਇਹ ਡਾਈਆਂ ਘੱਟ ਨੇ, ਡੱਬੇ ਦੇ ਵੀ ਡਾਈਆਂ ਘੱਟ ਨੇ ਅਤੇ ਗੁਲਾਬੀ ਪੂੰਛ ਵਾਲੇ ਬੱਚੇ ਦੀਆਂ ਵੀ ਡਾਈਆਂ ਘੱਟ ਨੇ ਅਤੇ ਚਿੱਟੀਆਂ ਦੇ ਡਾਈਆਂ ਹੈਗੀ ਹੈਗੀਆਂ ਘੱਟ ਨੇ। ਅਤੇ ਪੱਲੇ ਵਾਲਾ ਚੱਲ ਉਡਾਇਆ ਇੱਕ ਦੋ ਵਾਰਾਂ, ਉਹ ਤਾਂ ਊਂ ਪੱਲਾ ਜਿਹਾ ਖੜ੍ਹਨ ਵਾਲਾ ਇੱਕ ਚੱਕਰ ਜਿਹਾ ਪੈ ਗਿਆ ਸੀ ਬਈ, ਉਹ ਬਸ ਉਹਦੇ ਕਰਕੇ ਮੈਂ ਕੱਢਿਆ ਗਾ ਅੱਜ। ਮੈਂ ਕਿਹਾ ਚੱਲ ਕੱਢ ਦਿੰਦੇ ਹਾਂ ਫਿਰ ਚੀਨਾ, ਮਾਂ ਕਿਤੇ ਬੱਚਿਆਂ ਬੁੱਚਿਆਂ 'ਤੇ ਨਾ ਬੈਠਾ ਹੋਵੇ, ਹੋਰ ਕੋਈ ਚੱਕਰ ਨਹੀਂ ਸੀਗਾ। ਲਓ ਜੀ, ਚੀਨਾ ਆਪਣਾ ਕੱਢਤਾ ਆਪਾਂ, ਜਮਾਂ ਓਕੇ ਆ ਸਿਸਟਮ। ਮੈਨੂੰ ਨਾ ਫਿਰ ਹੁੰਦੇ ਚਾਰ ਕਬੂਤਰ ਆਪਣੇ ਨੇ, ਇੱਕ ਪਤਾ ਨਹੀਂ ਕਿਹਦਾ ਰਲ ਜੇਗਾ, ਉਹ ਵੀ ਕੋਈ ਇਸ਼ੂ ਨਹੀਂ ਹੈਗਾ। ਆ ਫਿਰਦੇ ਨੇ ਆਪਣੇ ਚਾਰੇ ਦੇ ਚਾਰੇ, ਦੋ ਆ ਫਿਰਦੇ ਨੇ, ਦੋ ਇੱਧਰ ਆ ਫਿਰਦੇ ਨੇ, ਪੱਲੇ ਵਾਲਾ ਫਿਰਦਾ ਆਪਣਾ। ਹੁਣ ਆਪੇ ਹੀ ਬੈਠਣਗੇ। ਆ ਗਿਆ ਪੱਲੇ ਵਾਲਾ ਤਾਂ ਬੈਠਣ ਵੀ ਲੱਗ ਗਿਆ, ਬੈਠ ਜਾਣ ਦੇ, ਕੋਈ ਇਸ਼ੂ ਨਹੀਂ। ਮੌਸਮ ਜਿਹਾ ਵੀ ਸੈੱਟ ਆਉਂਦਾ, ਕੋਈ ਮੌਸਮ ਵੀ ਨਹੀਂ ਮਾੜਾ ਹੈਗਾ ਐਂ ਤਾਂ। ਤੇ ਕੋਈ ਇਸ਼ੂ ਨਹੀਂ, ਇਸ਼ੂ ਨਹੀਂ, ਐਡਾ ਕੋਈ ਚੱਕਰ ਨਹੀਂ ਹੈਗਾ, ਆਪੇ ਆ ਜਾਣਗੇ ਸਾਰੇ ਦੇ ਸਾਰੇ। ਆ ਜਿਹੜਾ ਡੱਬਾ ਜਿਹਾ ਜਾਂਦਾ ਤਾਂ ਸਾਨੂੰ ਪਰ ਖਿੰਡਦਾ। ਚੀਨਾ ਗਲਤ ਹੋ ਗਿਆ, ਚੀਨੇ ਦਾ ਵੀ ਹੈ, ਚੀਨਾ ਵੀ ਉੜ ਗਿਆ ਬਈ ਆਪਣਾ। ਚੱਲ ਕੋਈ ਚੱਕਰ ਨਹੀਂ, ਬਹਿ ਜੂਗਾ ਚੀਨਾ ਤਾਂ। ਚਲੋ ਮੈਂ ਕਬੂਤਰੀ ਕੱਢਦਾ, ਗਾਲ ਅੱਖੀ ਕਿਤੇ ਚੀਨਾ ਜਾਂ ਬੈਠੇ ਨਾ। ਚੀਨਾ ਕੱਢਿਆ ਦੀ ਚੀਨਾ ਉੜ ਗਿਆ, ਉਹਦੀ ਕਬੂਤਰੀ ਕੱਢੀ ਦੀ ਕਾਲ ਅੱਖੀ, ਉਹ ਉੜ ਗਈ ਗਾਹਾਂ। ਤੇ ਛੇ ਕਬੂਤਰ ਉੜ ਗਏ ਆਪਣੇ। ਉਹ ਡੱਬਾ ਜਿਹਾ ਅੱਜ ਲੱਗਾ ਜਮਾ ਬੰਦ ਲੱਗ ਰਿਹਾ ਤਾਂ ਜਾ ਕੇ। ਹੁਣ ਤਾਂ ਠੀਕ ਆ ਮੌਸਮ ਦਾ, ਦੀਂਦੇ ਨੇ ਕਬੂਤਰ ਤਾਂ ਉੱਚੇ ਖੜੇ ਵੀ ਕਰ। ਫਿਰ ਮੈਂ ਬੱਚਾ ਕੱਢਿਆ ਬਈ ਜਿਹਦੇ ਫੁੰਸੀ ਹੋ ਗਈ ਸੀ ਆਪਣੇ ਦੇ, ਉਹ ਮੈਂ ਬੈਠਾ, ਚਲੋ ਕੱਢਤਾ, ਮੈਂ ਕਿਹਾ ਕੋਈ ਗੱਲ ਨਹੀਂ, ਬੈਠ ਬਹਿ ਜੂਗਾ ਇਹ, ਕੋਈ ਦਿੱਕਤ ਵਾਲੀ ਗੱਲ ਨਹੀਂ ਏਡੀ ਤਾਂ। ਤੇ ਹੁਣ ਦੇਖਦੇ ਹਾਂ ਵੀ ਕਦੋਂ ਬਹਿੰਦੇ ਨੇ ਆ ਕੇ, ਬੈਠਣੇ ਚਾਹੀਦਾ ਕਾਲ ਅੱਖੀ ਜਿੰਦਾ ਹੁਣ ਬਹਿ ਜਾਂਦੀ ਆ ਕੇ ਹੈ ਨਾ। ਤੇ ਦੇਖਦੇ ਹਾਂ ਫਿਰ ਹੁਣ ਕੀ ਸਿਸਟਮ ਆ। ਆਪਣੇ ਗੁਆਂਢੀ ਨੇ ਵੀ ਡਾ ਤੇ ਕਬੂਤਰ ਨੂੰ, ਐ ਹੋ ਗਿਆ ਵੀ ਪਤਾ ਨਹੀਂ ਕਬੂਤਰ ਆ ਗਏ, ਕੋਈ ਸੁੰਨਾ ਆ ਗਿਆ, ਉਹੀ ਡਾ ਦਿੰਦੇ ਨੇ ਬਸ, ਤੁਹਾਨੂੰ ਪਤਾ ਹੀ ਆ ਬਈ। ਆਪਾਂ ਤਾਂ ਊਂ ਸੌਂ ਗਿਆ ਉਡਾਏ ਦੀ ਵਿਚਾਰੇ ਯਾਰ ਉਡਾਈ ਜੀ ਹੋ ਜੂ ਅੱਜ ਘਰੇ ਆਏ ਸੰਡੇ ਕਰਕੇ, ਉਹਨਾਂ ਨੇ ਊਂ ਹੀ ਪਤੰਦਰਾਂ ਨੇ ਉਹ ਕਰਤਾ, ਊਂ ਹੀ ਛੱਡ ਤੇ। ਐਂ ਤਾਂ ਭੜਕਾਵਾਂ ਵੀ ਦੇਈ ਜਾਂਦਾ ਹੋਵੇ, ਇਹ ਵੀ ਨਹੀਂ ਕੋਈ ਪਤਾ।
ਦੇਖੀ ਜਾਊ ਫਿਰ, ਹੁਣ ਤਾਂ ਉੱਡ ਲੈਣ ਦੇ ਜਿਹੜੇ ਉੱਡਦੇ ਨੇ, ਕੁਛ ਨਹੀਂ ਹੁੰਦਾ। ਆ ਗਈ ਗਾਲ ਕੀ, ਬੱਚਾ ਜਿਹਾ ਵੀ ਉੱਡ ਗਿਆ ਬਈ ਹੁਣ ਆਪਣਾ। ਆ ਗਈ ਗਾਲ ਖੀ ਤਾਂ ਬੈਠਣ ਚ ਆ ਗਈ ਬਸ, ਹੁਣ ਬਹਿ ਜੂਗੀ ਇਹ ਥੋੜੇ ਟਾਈਮ ਤੱਕ, ਉੱਡਦੀ ਬਾਹਲਾ, ਕੋਈ ਚੱਕਰ ਨਹੀਂ। ਹੁਣ ਆਪਾਂ ਕੱਢੀ ਜਾਵਾਂਗੇ, ਮੈਂ ਉਡਾਈ ਜਾਵਾਂਗੇ, ਉਹਦਾ ਵੀ ਨਹੀਂ ਕੋਈ ਫਾਇਦਾ ਹਨਾ। ਇੱਧਰੋਂ ਕੱਢ ਦਿੰਦੇ ਆ ਕਬੂਤਰ ਖੁੱਡੇ ਵਾਲੇ, ਛੋਟੇ ਖੁੱਡੇ ਵਾਲੇ। ਇਹ ਕਬੂਤਰ ਵੀ ਬਾਹਰੇ ਆਉਣਗੇ, ਇਹਨਾਂ ਨੂੰ ਦੇਖ ਕੇ ਕਾਲ ਅੱਖੀ ਉਹਦੀ ਬਹਿ ਜੂਗੀ। ਫਿਰ ਆਪਾਂ ਕਾਲ ਅੱਖੀ ਨੂੰ ਛਾਤਰੀ ਤੇ ਬਿਠਾ ਦਾਂਗੇ। ਗਾਲ ਅੱਖੀ ਬਹਿ ਜੂਗੀ ਆ ਕੇ ਖੁੱਡੇ ਤੇ, ਵਿਹੜੇ 'ਚ ਬਹਿ ਜੂਗੀ ਗਾਲ ਅੱਖੀ ਤਾਂ। ਬਾਹਲਾ ਉਡਾ ਕੇ ਵੀ ਨਹੀਂ ਫਾਇਦਾ ਹੈਗਾ ਕਬੂਤਰ ਐਵੇਂ। ਆਹ ਉਹ ਕਬੂਤਰ ਜਿਹਾ ਫਿਰਦਾ ਬਈ ਆਪਣਾ, ਜਿਹੜਾ ਆਪਾਂ ਉਡਾਇਆ ਹੁਣ, ਗੁਲਾਬੀ ਭੂਸਾ ਜਿਹਾ। ਜੁੜਦੀ ਆ ਗਾਲ ਅੱਖੀ। ਚੱਲ ਕੋਈ ਨਾ ਬਈ, ਫਿਰਨ ਦੇ ਇਹਨਾਂ ਨੂੰ, ਦੇਣ ਦੇ ਗੇੜੇ, ਕੋਈ ਚੱਕਰ ਨਹੀਂ। ਤੇ ਫਿਰ ਆਪਾਂ ਬਾਈ ਜਾਂਦੇ ਨੇ, ਫਿਰ ਕਰਦੇ ਹਾਂ ਵੀਡੀਓ ਕੰਟੀਨਿਊ। ਐਂ ਤਾਂ ਵੀਡੀਓ ਲੰਬੀ ਵੀ ਬਾਹਲੀ ਹੋ ਜੂ ਹੋ ਜੂਗੀ। ਤੇ ਚਲੋ ਕਰਦੇ ਹਾਂ ਆਪਾਂ ਵੀਡੀਓ ਸਟਾਰਟ ਬਈ, ਇਹਨਾਂ ਨੂੰ ਬਹਿ ਜਾਣ ਦੇ ਆਪਣੇ ਜਾਨਵਰਾਂ। ਲਾ ਲਏ ਬਈ ਆਪਾਂ ਆਪਣੇ ਸਾਰੇ ਕਬੂਤਰ ਉੱਡੇ ਜਿਹੜੇ ਦੋ ਘੰਟੇ ਉੱਡਣੇ ਸੀ ਸਾਰੇ ਸਿੱਧੇ ਆ ਗਏ, ਡੱਬਾ ਜਾਂ ਡੱਬਾ ਸਾਰੇ ਸਿੱਧੇ ਕਬੂਤਰ ਆ ਗਏ ਆਪਣੇ। ਤੇ ਹੁਣ ਆਪਾਂ ਇਹਨਾਂ ਨੂੰ ਪਾਤੇ ਦਾਣੇ, ਤੇ ਦਾਣੇ ਪਾਤੇ ਤੇ ਬੱਚੇ ਬੁੱਚੇ ਆਪਣੇ ਜਮਾ ਓਕੇ ਦੀ ਰਿਪੋਰਟ 'ਚ ਬੈਠੇ ਨੇ ਬਈ। ਉਹ ਬੈਠਾ ਬੱਚਾ, ਚੈੱਕ ਕਰੋ ਤੁਸੀਂ, ਇੱਧਰ ਆਂਡਿਆਂ ਤੇ ਬੈਠਾ ਕਬੂਤਰੀ, ਬੱਚਾ ਆਪਣਾ ਜਮਾ ਓਕੇ ਆ। ਤੇ ਹੁਣ ਹਨਾ ਆਪਾਂ ਦਾਣੇ ਪਾ ਦਈਏ ਇਹਨਾਂ ਨੂੰ, ਖਾ ਲੈਣਗੇ ਦਾਣੇ ਆਪਦੇ। ਦਾਣੇ ਖਾ ਕੇ ਬੱਚਿਆਂ ਨੂੰ ਚੋਗਾ ਚਾਗਾ ਦੇਣਗੇ। ਤੇ ਇੰਨੇ ਆਪਾਂ ਤੂੰ ਤਾਂ ਹੀ ਛੇਕ ਲਾਂਗੇ। ਪਾਣੀ ਪੂਣੀ ਇਹਨਾਂ ਨੂੰ ਭਰ ਦਈਏ ਬਈ ਜਿੰਨਾ ਕੁ ਆਪਣੇ ਲਵੇ ਹੈਗਾ। ਗਰਮ ਨਿੱਘਾ ਜਿਹਾ ਪਾਣੀ ਪਾਇਆ ਸੀ ਮੈਂ, ਦੇਖਦਾ ਮੈਂ ਵੀ ਕਿੰਨਾ ਕੁ ਪਾਣੀ, ਨਿੱਘਾ ਹੀ ਆ ਤਾਂ ਪਾਣੀ ਤਾਂ ਫਿਰ ਘੱਟ ਨਾ ਜਾਵੇ ਬਸ, ਊਂ ਤਾਂ ਕੋਈ ਚੱਕਰ ਨਹੀਂ।
ਪੂਰਾ ਸੂਰਾ ਹੀ ਹੈ। ਚਲੋ ਸ਼ੁਕਰ ਹੈ। ਤੱਤਾ ਮੈਂ ਬਹੁਤ ਟਾਈਮ ਦਾ ਕਰਿਆ, ਹੁਣ ਠੰਡਾ ਹੋ ਗਿਆ ਜੀ। ਤੇ ਛਕੋ ਭਾਈ, ਉਹਨੂੰ ਪੀਣ ਦੋ ਪਾਣੀ ਧਾਣੀ ਆਪਦਾ। ਲਓ ਜੀ, ਬਾਕੀ ਹੁਣ ਸ਼ਾਮ ਨੂੰ ਹੀ ਕਰਾਂਗੇ ਵੀਡੀਓ ਕੰਟੀਨਿਊ ਬਈ, ਇਹਨਾਂ ਨੂੰ ਖਾ ਲੈਣ ਦੇ ਦਾਣੇ ਦੂਣੇ ਆਪਦੇ। ਉਹ ਬਈ ਸ਼ਾਮ ਹੋ ਗਈ, ਸ਼ਾਮ ਦੇ ਵੱਜਣ ਵਾਲੇ ਨੇ ਚਾਰ, ਤੇ ਆਪਾਂ ਕਬੂਤਰਾਂ ਨੂੰ ਮੂੰਗੀ ਸੋਇਆਬੀਨ ਇਹ ਪਾਤੀਆਂ ਦੋ ਚੀਜ਼ਾਂ, ਤੇ ਹੋਰ ਪਾਵਾਂਗੇ ਕਣਕ ਕੁਣਕ ਵੀ ਪਾਵਾਂਗੇ। ਪਹਿਲਾਂ ਇਹਨਾਂ ਨੂੰ ਮੂੰਗੀ ਤੇ ਸੋਇਆਬੀਨ ਖਾ ਲੈਣ ਦੇ, ਨਹੀਂ ਫਿਰ ਇਹਨਾਂ ਨੇ ਇਹ ਨਹੀਂ ਖਾਣੀ ਜੇ ਆਪਾਂ ਉੱਧਰੋਂ ਕਰਤਾ। ਇਹਨਾਂ ਨੂੰ ਖਾ ਲੈਣ ਦਾ ਬਸ। ਇਹ ਆ ਇੱਧਰ ਅੱਡ ਕਰ ਦਾਂਗੇ ਜੋੜੀਆਂ ਹੁਣ ਮੰਨ ਕੇ ਚੱਲ, ਚੀਨ ਚਿਤਲੀ ਵੀ ਅੱਡ ਕਰ ਦਾਂਗੇ ਬੱਚਿਆਂ ਤੋਂ। ਚੀਨਾ ਕਬੂਤਰ ਹੈ ਨਾ, ਚੀਨਾ ਕਬੂਤਰ ਕਾਲਖੀ ਅੱਡ ਹੋ ਜਾਣਗੇ, ਇਹਦੇ ਬੱਚੇ ਵੱਡੇ ਹੋ ਜਾਣਗੇ ਹੁਣ। ਤੇ ਬਸ ਬੰਦ ਕਰਨ ਤੀਆਂ। ਇਹਦੇ ਬਾਅਦ ਇੱਧਰ ਕਬੂਤਰੀਆਂ ਛੱਡ ਦਾਂਗੇ ਸਾਰੀਆਂ। ਬੱਚੇ ਪਲੀ ਜਾਂਦੇ ਨੇ, ਘੱਟੋ ਘੱਟ ਹੋ ਜੂ ਪੱਚੀ ਕੁ ਦਿਨਾਂ 'ਚ, ਮਹੀਨੇ 'ਚ ਬੱਚਾ ਵਧੀਆ ਹੋ ਜੂ। ਫਰਵਰੀ 'ਚ ਵਧੀਆ ਨਿਕ ਵੱਢਣ ਲੱਗ ਬਾਹਰ ਨਿਕਲੂਗਾ ਫਰਵਰੀ 'ਚ ਬੱਚਾ। ਦੇਖਦੇ ਹਾਂ ਬਾਕੀ ਕੀ ਬਣਦਾ। ਅਤੇ ਉਹ ਦੂਜੀ ਬੱਚਿਆਂ ਨੂੰ ਧਰਦੀ ਆ ਦਾਣੇ ਜਮਾਂ ਛੋਟਿਆਂ ਨੂੰ, ਜਿਹੜੇ ਜਮਾਂ ਛੋਟੇ ਨੇ ਬਈ, ਉਹਨਾਂ ਨੂੰ ਤਾਂ ਉਹਨਾਂ ਦੀ ਟਰੇ ਜਿਹੀ ਧਰਦੇ ਹੁੰਦੇ ਆ। ਟਰੇ ਪਈ ਆ, ਚੈੱਕ ਕਰੋ ਤੁਸੀਂ। ਕਣਕ ਜਿਹੀ ਵੀ ਗਈ ਯਾਰ। ਬਾਜਰਾ ਹੀ ਪਾਉਣਾ ਹੁੰਦਾ ਮੈਂ ਕਿਆ ਬਾਜਰਾ ਬਈ ਗਰਮ ਆ, ਚੰਗਾ ਗਾ ਬਾਜਰਾ, ਜਿੰਨਾ ਬਾਜਰਾ ਪਾਵਾਂਗੇ ਆਪਾਂ ਵਧੀਆ ਹੁੰਦਾ ਜਾਂਦਾ। ਨਿੰਮੂ ਵਾਲਾ ਬੱਚਾ ਜਿਹਾ ਵੀ ਹੁਣ ਤਾਂ ਖੈਰ ਜਮਾਂ ਇੱਕ ਨੰਬਰ ਹੁੰਦਾ ਜਾਂਦਾ ਨਿੰਮੂ ਵਾਲਾ ਵੀ। ਪੂੰਛ ਕੱਢਤੀ ਤੀ ਮੈਂ ਇਹਦੀ, ਪੂੰਛ ਸੈੱਟ ਹੋ ਜੂਗੀ ਹੁਣ, ਪੂੰਛ ਉਹਦੀ ਸੈੱਟ ਸਹੀ ਆ ਜੂਗੀ, ਵੱਡੀ ਹੋ ਜੂਗੀ। ਕਹਿਣ ਦਾ ਮਤਲਬ ਹੁਣ ਪੂੰਛ ਕੱਢਤੀ ਸੀ ਆਪਾਂ। ਇਹਨਾਂ ਨੂੰ ਖਾ ਲੈਣ ਦੋ ਦਾਣੇ ਦੂਣੇ। ਆ ਵੀ ਬਸ ਹੁਣ ਸੋਇਆਬੀਨ ਜੀ ਖਾ ਕੇ ਫਿਰ ਇਹਨਾਂ ਨੂੰ ਕਣਕ ਪਾ ਦਿੰਦੇ ਹਾਂ।
ਕਰੋ ਚੈੱਕ ਵਰਾਇਟੀਆਂ ਆਪਣੀਆਂ ਸਾਰੀਆਂ। ਹੁਣ ਸੀਜ ਵਾਲਾ ਬੱਚਾ ਬਈ ਹੁਣ ਸੈੱਟ ਆ, ਫਰਕ ਆ ਬਹੁਤ ਜ਼ਿਆਦਾ ਹੁਣ ਤਾਂ। ਸੱਚ ਆਪਾਂ ਕਬੂਤਰੀ ਸੇਲ ਕਰਨੀ ਆ ਬਈ ਚਿਤਲੀ ਆ ਬੈਠੀ ਜਿਹੜੀ ਆਪਣੇ ਉੜਦੀ ਵੀ ਰਹੀ ਆ। ਜੇ ਕਿਸੇ ਨੇ ਲੈਣੀ ਹੋਵੇ ਵੀਰ ਭਾਈ ਨੇ, ਆਪਾਂ ਨੂੰ ਕਮੈਂਟ ਕਰ ਸਕਦਾ, ਆਪਾਂ ਕਬੂਤਰੀ ਇਹ ਸੇਲ ਕਰਾਂਗੇ ਹੁਣ।